ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿਵੇਂ, ਠੀਕ ਠਾਕ? ਉਮੀਦ ਕਰਦੇ ਹਾਂ ਤੁਸੀਂ ਘੈਂਟ ਹੋਵੋਗੇ। ਅੱਜ ਭੈਣੋ ਮੈਂ ਤੁਹਾਡੇ ਲਈ ਬਹੁਤ ਹੀ ਘੈਂਟ ਵੀਡੀਓ ਲੈ ਕੇ ਆਈ ਹਾਂ, ਜਿਹੜੀ ਕਿ ਨਾ ਤਾਂ ਹਜੇ ਤੱਕ ਕਿਸੇ ਨੇ ਪਾਈ ਹੋਣੀ ਆ ਤੇ ਨਾ ਹੀ ਤੁਸੀਂ ਦੇਖੀ ਹੋਣੀ ਆ। ਵੈਸੇ ਮੇਰੇ ਬਿਨਾਂ ਕੌਣ ਪਾ ਸਕਦਾ ਨਾ। ਅੱਜ ਭੈਣੋ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਦੁਪੱਟੇ ਤੇ ਡਬਲ ਪਾਈਪਿੰਗ ਕੱਢਣੀ ਆ ਆਪਾਂ, ਠੀਕ ਹੈ। ਉਹ ਕਿਵੇਂ ਕੱਢਣੀ ਆ? ਗੁੰਮ ਕੱਢਣੀ ਆ, ਉਹ ਵੀ ਉੱਪਰ ਨਹੀਂ ਰੱਖਣੀ ਆਪਾਂ। ਇੱਕ ਪਾਈਪਿੰਗ ਕੱਢਣੀ ਆ, ਇੱਕ ਆਪਾਂ ਫਿਨਿਸ਼ਿੰਗ ਪੱਟੀ ਕੱਢਣੀ ਆ। ਉਹ ਆਪਾਂ ਕਿਵੇਂ ਕੱਢਣੀ ਆ ਉਹ ਮੈਂ ਤੁਹਾਨੂੰ ਅੱਗੇ ਵੀਡੀਓ 'ਚ ਦੱਸਦੀ ਆ। ਆਹ ਦੇਖੋ, ਮੈਂ ਦੁਪੱਟਾ ਉੱਪਰ ਲੈ ਰੱਖਿਆ, ਇਹਦੇ ਉੱਪਰ ਆਪਾਂ ਡਬਲ ਪਾਈਪਿੰਗ ਕੱਢੀ ਹੋਈ ਆ। ਤੁਸੀਂ ਦੇਖੋ, ਜੇ ਤੁਸੀਂ ਵੀ ਇਦਾਂ ਦੀ ਪਾਈਪਿੰਗ ਜਾਂ ਫਿਨਿਸ਼ਿੰਗ ਪੱਟੀ ਲਾਉਣੀ ਆ ਹਨਾ, ਜੋ ਵੀ ਹੈ ਇਹ ਹਨਾ, ਕਈ ਵਾਰ ਨਹੀਂ ਵੀ ਨਾਮ ਲੈਤਾ ਜਾਂਦਾ ਆਪਣੇ ਕੋਲੋਂ ਸਹੀ, ਤਾਂ ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਤੇ ਦੇਖੋ ਕਿੰਨੀ ਘੈਂਟ ਆਉਂਦੀ ਹੈ। ਇਹਦਾ ਹੈਗਾ ਆਹ ਵਾਲਾ ਕਮੀਜ਼ ਆ ਤੇ ਆਹ ਵਾਲੀ ਸਲਵਾਰ ਆ, ਇਹ ਸੇਮ ਹੀ ਕਲਰ ਆ, ਬਟ ਇਹ 'ਚ ਥੋੜਾ ਜਿਹਾ ਨਾ ਸਿੰਥੈਟਿਕ ਟੱਚ ਹੈ ਨਾ, ਤਾਂ ਕਰਕੇ ਥੋੜਾ ਅਲੱਗ ਕਲਰ ਲੱਗ ਰਿਹਾ। ਹੁਣ ਮੈਂ ਤੁਹਾਨੂੰ ਦੁਪੱਟਾ ਦਿਖਾਵਾਂ ਇਹ ਕਿੱਦਾਂ ਦਾ ਆਇਆ। ਹਾਂਜੀ, ਮੈਂ ਨਾ ਦੁਪੱਟੇ ਤੇ ਲੈਸ ਲਾਉਣ ਲੱਗੀ ਸੀਗੀ, ਮੈਂ ਥੋੜੀ ਜਿਹੀ ਲਾ ਲਈ, ਫਿਰ ਮੈਂ ਸੋਚਿਆ ਵੀ ਚਲੋ ਹਨਾ ਵੀਡੀਓ ਬਣਾਈ ਜਾਵੇ। ਇਹ ਦੁਪੱਟੇ ਤੇ ਆਪਾਂ ਡਬਲ ਲੈਸ ਲਾਉਣੀ ਹੈਗੀ। ਇੱਕ ਤਾਂ ਪਹਿਲਾਂ ਆਪਾਂ ਸਿੰਗਲ ਲਾਵਾਂਗੇ ਪਾਈਪਿੰਗ, ਫਿਰ ਉਸ ਤੋਂ ਬਾਅਦ ਆਪਾਂ ਲਾਵਾਂਗੇ ਦੂਸਰੀ ਫਿਨਿਸ਼ਿੰਗ ਪੱਟੀ ਲਾਵਾਂਗੇ ਹਨਾ। ਤੁਸੀਂ ਦੇਖੋ ਕੀ ਕਰਨਾ, ਦੁਪੱਟਾ ਆਪਾਂ ਸਿੱਧਾ ਲੈ ਲੈਣਾ, ਲੈਸ ਇਹਦੇ ਉੱਪਰ ਆਪਾਂ ਪੁੱਠੀ, ਪਾਈਪਿੰਗ ਇਹਦੇ ਉੱਪਰ ਆਪਾਂ ਪੁੱਠੀ ਰੱਖ, ਕੀ ਰੱਖਣੀ, ਹਾਂ ਪੁੱਠੀ ਰੱਖ ਲੈਣੀ ਹੈ, ਮਤਲਬ ਕਿ ਅੰਦਰਲੇ ਪਾਸੇ ਸਿੱਧਾ ਸਿੱਧਾ ਦੁਪੱਟਾ, ਸਿੱਧੀ ਪਾਈਪਿੰਗ ਹਨਾ ਰੱਖ ਕੇ ਆਪਾਂ ਇਹਦੇ ਨਾਲ ਨਾਲ ਸੀਨ ਲਾ ਦੇਣੀ। ਸਿੰਗਲ ਪੈਰ ਲਾ ਲੈਣਾ ਆਪਾਂ, ਜਮਾ ਨਾਲ ਨਾਲ ਸੀਨ ਲਾਵਾਂਗੇ। ਇਹਦੇ ਆਪਾਂ ਡਬਲ ਲਾਵਾਂਗੇ। ਤੁਸੀਂ ਦੇਖੀ ਜਾਇਓ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀ ਦੁਪੱਟਾ ਮੈਂ ਕਿੱਦਾਂ ਦਾ ਤਿਆਰ ਕਰਦੀ ਹਾਂ। ਸਾਰੇ ਖੂੰਜੇ ਖੂੰਜੇ ਕਿਵੇਂ ਕੱਢਣੇ ਆ, ਕਿਉਂਕਿ ਕਈ ਵਾਰ ਆਪਾਂ ਨੂੰ ਆਈਡੀਆ ਨਹੀਂ ਹੁੰਦਾ ਹਨਾ ਵੀ ਆਪਾਂ ਚੁੰਝ ਕਿਵੇਂ ਬਣਾਉਣੀ ਹੈ ਜਾਂ ਖੂੰਜਾ ਕਿਵੇਂ ਫੋਲਡ ਕਰਨਾ, ਉਹ ਫਿਰ ਤੁਸੀਂ ਮੇਰੇ ਤੋਂ ਦੇਖ ਸਕਦੇ ਹੋ। ਇਹ ਦੁਪੱਟਾ ਹੈਗਾ ਮੇਰੇ ਕੋਲ ਤਿੰਨ ਮੀਟਰ ਦਾ।
ਤਿੰਨ ਮੀਟਰ ਵਾਲੇ ਦੁਪੱਟੇ ਦੇ ਉੱਪਰ ਅੱਠ ਮੀਟਰ ਲੈਸ ਲੱਗਦੀ ਹੈ, ਲੈਸ ਹੋਵੇ ਜਾਂ ਪਾਈਪਿੰਗ ਹੋਵੇ, ਕੁਝ ਵੀ ਹੈ। ਮੇਰੀ ਮਸ਼ੀਨ ਵੈਸੇ ਆਵਾਜ਼ ਥੋੜੀ ਜ਼ਿਆਦਾ ਕਰਦੀ ਆ। ਆਹ ਦੇਖੋ, ਹੁਣ ਆ ਆ ਗਏ ਆਪਾਂ ਨੁੱਕਰ ਤੇ। ਹਾਂਜੀ, ਆਹ ਦੇਖੋ, ਹੁਣ ਆਪਾਂ ਇਹਦਾ ਖੂੰਜਾ ਮੋੜਨ ਲੱਗਿਆ। ਆਪਾਂ ਕੀ ਕੀਤਾ, ਐਵੇਂ ਆਪਾਂ ਲੈਸ ਲੈ ਕੇ ਆਏ, ਇਹਨੂੰ ਆਪਾਂ ਐਂ ਕਰਕੇ ਜਿਵੇਂ ਆਪਾਂ ਫਿਨਿਸ਼ਿੰਗ ਪੱਟੀ ਲਾਉਣੇ ਆ ਕਮੀਜ਼ਾਂ ਦੇ ਉੱਪਰ, ਬਸ ਐਂ ਫੋਲਡ ਕਰਨਾ। ਮੈਂ ਦੂਸਰੇ ਪਾਸੇ ਮੈਂ ਤੁਹਾਨੂੰ ਦਿਖਾਉਣੀ ਆ। ਮੇਰੀ ਮਸ਼ੀਨ ਦੀ ਆਵਾਜ਼ ਨੂੰ ਇਗਨੋਰ ਕਰਿਓ। ਬਸ ਆਪਾਂ ਜਿਹੜੀ ਲੈਸ ਹੁੰਦੀ ਆ ਇਹਦੇ ਜਮਾ ਨਾਲ ਨਾਲ ਹੀ ਲਾਉਣੀ ਆ। ਆਪਾਂ ਇਹਤੇ ਡਬਲ ਲਾਵਾਂਗੇ, ਇੱਕ ਇਹ ਵਾਲੀ ਹੈ, ਇੱਕ ਆਪਾਂ ਹੋਰ ਲਾਉਣੀ ਹੈ ਗੋਲਡਨ। ਇਹਦੀ ਫਾਈਨਲ ਲੁੱਕ ਕਿੱਦਾਂ ਦੀ ਆਉਂਦੀ ਹੈ ਉਹ ਮੈਂ ਤੁਹਾਨੂੰ ਦਿਖਾਉਂਗੀ ਐਂਡ ਤੇ। ਮੈਂ ਅੱਗੇ ਖੂੰਜਾ ਮੋੜਨਾ ਤੁਹਾਨੂੰ ਦੁਬਾਰੇ ਫੇਰ ਦੱਸਦੀ ਹਾਂ। ਆ ਦੇਖੋ, ਇੰਨਾ ਕੁ ਹੁਣ ਆਪਣੇ ਕੋਲੇ ਕੱਪੜਾ ਰਹਿ ਗਿਆ। ਹੁਣ ਇਹਦਾ ਆਪਾਂ ਖੂੰਜਾ ਫੋਲਡ ਕਰਾਂਗੇ, ਠੀਕ ਹੈ। ਉਹ ਆਪਾਂ ਕਿਵੇਂ ਕਰਾਂਗੇ, ਇਹਨੂੰ ਇੱਦਾਂ ਰੱਖ ਲੈਣਾ। ਬੇਸ਼ੱਕ ਤਾਂ ਇਹਨੂੰ ਆਪਾਂ ਜਮਾ ਸਿੱਧਾ ਐਂ ਕੱਢ ਦਿਓ ਤੇ ਉਸ ਤੋਂ ਬਾਅਦ ਇਹਨੂੰ ਆਪਾਂ ਐਂ ਸਿੱਧਾ ਕਰ ਲੈਣਾ, ਠੀਕ ਹੈ। ਸਿੱਧਾ ਕਰਕੇ ਉਸ ਤੋਂ ਬਾਅਦ ਇਹਨੂੰ ਆਪਾਂ ਐਂ ਨਾਲ ਨਾਲ ਲਾ ਲੈਣਾ ਇਹਨੂੰ।
ਬਾਕੀ ਜਿਹੜਾ ਵੀ ਐਕਸਟਰਾ ਹੋਊਗਾ ਇਹਦੀ ਆਪਾਂ ਕਟਿੰਗ ਕਰ ਦਵਾਂਗੇ। ਇੱਕ ਲੈਸ ਆਪਾਂ ਇਹਦੇ ਉੱਪਰ, ਜਦੋਂ ਆਪਾਂ ਆਹ ਵਾਲੀ ਚੀਜ਼ ਲੈ ਕੇ ਆਉਣੇ ਨਾ, ਫਿਰ ਇਹਨੂੰ ਆਪਾਂ ਇਦਾਂ ਕਰ ਦੇਣਾ। ਇਹਨੂੰ ਆਪਾਂ ਐਂ ਵਿੱਚ ਫੋਲਡ ਕਰ ਦਾਂਗੇ। ਇੱਥੋਂ ਖੂੰਜੇ ਦਿਖਾਵਾਂ, ਆ ਦੇਖੋ ਕਿੰਨੇ ਸੋਹਣੇ ਚੌਰਸ ਚੌਰਸ ਖੂੰਜੇ ਨਿਕਲੇ ਆ ਨਾ। ਹਾਂਜੀ, ਆ ਦੇਖੋ ਆਪਾਂ ਕੀ ਕੀਤਾ, ਇਹਨੂੰ ਆਪਾਂ ਸਿੱਧਾ ਕਰ ਲਿਆ ਮੈਂ ਕਰਕੇ, ਨੀਚੇ ਇਹਦੇ ਆਪਾਂ ਫਿਨਿਸ਼ਿੰਗ ਪੱਟੀ ਦੇ ਲਈ, ਇਹਦੇ ਉੱਪਰ ਦੀ ਹੁਣ ਆਪਾਂ ਸੀਨ ਲਾ ਦੇਵਾਂਗੇ। ਆ ਦੇਖੋ ਇਧਰੋਂ ਇਦਾਂ ਦੀ ਹੋ ਗਈ, ਨੀਚੇ ਮੈਂ ਹੋ ਗਈ। ਇਹਦੇ ਹੁਣ ਜੇ ਆਪਾਂ ਤਰਪਾਈ ਕਰਨੀ ਤਰਪਾਈ ਕਰ ਦਾਂਗੇ, ਜੇ ਸੀਨ ਲਾ ਦਈਏ ਤਾਂ ਆਪਾਂ ਸੀਨ ਕਰ ਦਾਂਗੇ। ਇਹਦਾ ਵੀ ਖੂੰਜਾ ਕਿਵੇਂ ਮੋੜਨਾ ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ। ਆ ਦੇਖੋ ਡਬਲਾ, ਨਾਲੇ ਤਾਂ ਦੁਪੱਟਾ ਉਹ ਹੋ ਜਾਂਦਾ, ਖੜ ਜਾਂਦਾ, ਇਹਦੇ ਕੋਈ ਖੁੰਝੇ ਖਾਂਜੇ ਫੋਲਡ ਨਹੀਂ ਹੁੰਦੇ, ਇਕੱਠੀ ਜਿਹੀ ਨਹੀਂ ਹੁੰਦੀ ਮਤਲਬ ਕਿ। ਆਹ ਤਾਂ ਨਾ ਇੱਕ ਧਾਗੇ ਬੜੇ ਲੱਗਦੇ ਇਹਦੇ ਨਾਲ। ਬਸ ਇੰਨਾ ਰੱਖਿਆ ਕਰੋ ਵੀ ਦੁਪੱਟਾ ਜਿਹੜਾ ਉਹ ਸਿੱਧਾ ਹੋਵੇ, ਕਿਤੇ ਪੁੱਠਾ ਨਾ ਹੋਵੇ। ਇੱਕ ਵਾਰ ਮੈਂ ਕੀ ਕੀਤਾ, ਮੈਂ ਦੁਪੱਟਾ ਰੈਡੀ ਕੀਤਾ ਤੇ ਉਹ ਤੇ ਪੁੱਠੇ ਤੇ ਲੈਸ ਲਾਤੀ। ਹਾਏ ਹਾਏ, ਫਿਰ ਮੈਨੂੰ ਪਤਾ ਮੈਂ ਕਿਵੇਂ ਸੈੱਟ ਕੀਤਾ।
ਤੁਹਾਨੂੰ ਮੈਂ ਐਂਡ ਤੇ ਦਿਖਾਉਣੀ ਹੈ ਇਹਦੀ ਲੁੱਕ ਕਿੱਦਾਂ ਦੀ ਬਣੀ ਆ। ਜਦੋਂ ਆਪਾਂ ਲੈਸ ਲਾਉਣੀ ਆ ਜਾਂ ਆਪਾਂ ਗੁੰਮ ਪਾਈਪਿੰਗ ਲਾਉਣੀ ਆ, ਹਨਾ, ਸੌਰੀ, ਤਾਂ ਉਦੋਂ ਨਾ ਥੋੜਾ ਟਾਈਮ ਵੱਧ ਜ਼ਰੂਰ ਲੱਗ ਜਾਂਦਾ। ਜਿਵੇਂ ਹੁਣ ਇਹ ਦੁਪੱਟੇ ਤੇ ਮੈਂ ਤੁਹਾਨੂੰ ਸਹੀ ਦੱਸਾਂ ਤਾਂ ਮੈਨੂੰ ਅੱਧਾ ਘੰਟਾ ਹੋ ਗਿਆ ਲੈਸ ਲਗਾ ਰਹੀ ਨੂੰ, ਨਾਲ ਨਾਲ ਵੀਡੀਓ ਬਣਾ ਰਹੀ ਨੂੰ, ਹਨਾ। ਟਾਈਮ ਤਾਂ ਜ਼ਰੂਰ ਲੱਗ ਜਾਂਦਾ, ਬਟ ਉਹਦੀ ਜਿਹੜੀ ਫਿਨਿਸ਼ਿੰਗ ਆਉਂਦੀ ਹੈ ਨਾ, ਉਹ ਫਿਰ ਆਪਾਂ ਨੂੰ ਕਸਟਮਰ ਆਉਂਦਾ ਜਦੋਂ ਆਪਣੇ ਕੋਲੇ, ਹਨਾ, ਕੱਪੜਾ ਲੈਣ, ਉਦੋਂ ਦੱਸਦਾ ਵੀ ਹਾਂ, ਫਿਰ ਆਪਾਂ ਨੂੰ ਪਤਾ ਲੱਗਦਾ ਵੀ ਇਹਦੀ ਕਿੱਦਾਂ ਦੀ ਫਿਨਿਸ਼ਿੰਗ ਆਉਂਦੀ ਹੈ। ਕਸਟਮਰ ਜਦੋਂ ਖੁਸ਼ ਹੋ ਜਾਂਦਾ ਆਪਣੇ ਕੋਲ, ਹਨਾ। ਇੱਥੇ ਜਮਾ ਨੁੱਕਰ ਤੇ ਆਪਾਂ ਖੂੰਜਾ ਲਿਆ ਕੇ ਫਿਰ ਇਹਨੂੰ ਆਈਂ ਫੋਲਡ ਕਰ ਦੇਣਾ। ਅੰਦਰ ਇਹਦੇ ਆਪਾਂ ਜੇ ਤਾਂ ਸੂਈ ਨਾਲ ਟਾਂਕਾ ਲਾਉਣਾ ਤਾਂ ਤੁਸੀਂ ਸੂਈ ਨਾਲ ਲਾ ਸਕਦੇ ਹੋ, ਤੇ ਨਹੀਂ ਵੈਸੇ ਇੱਦਾਂ ਹੀ ਲੱਗ ਜਾਂਦੇ। ਕਿਵੇਂ ਬਣੂਗਾ ਆਹ ਦੇਖੋ, ਇੱਦਾਂ ਆ ਗਿਆ ਨਾ, ਐਂ ਕਰਕੇ ਇਹਦੇ ਹੁਣ ਆਪਾਂ ਉੱਪਰ ਸੀਨ ਲਾ ਦੇਵਾਂਗੇ। ਮੈਂ ਦੇਖੀ ਵੀ ਨਹੀਂ ਵੀਡੀਓ ਬਣੀ ਜਾਂਦੀ ਹੈ ਕਿ ਨਹੀਂ ਬਣੀ ਜਾਂਦੀ। ਦੇਖਿਆ ਨਾ ਕਿੰਨਾ ਸੋਹਣਾ ਖੂੰਜਾ ਬਣਿਆ ਉਹਦਾ।